ਪਾਈ ਬਲਵੰਤ ਸਿੰਘ ਰਾਜਵਾਨਾ ਨੂੰ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਮਿਲਣ ਪਹੁੰਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਥਾਮੀ ਅਤੇ ਉਹਨਾਂ ਦੇ ਨਾਲ ਵਕੀਲ ਲਪ੍ਰਿਤ ਸਿੰਘ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਮੈਂਬਰ ਸੁਰਜੀਤ ਸਿੰਘ ਗੜੀ ਅਤੇ ਉੱਥੇ ਹੀ ਉਹਨਾਂ ਦੇ ਵਕੀਲ ਨੇ ਕੀ ਆਖਿਆ ਤੁਸੀਂ ਵੀ ਸੁਣੋ ਆ ਉਹ ਯਾ ਕਿਸੇ ਮੁਲਾਕਾਤ ਤੋਂ ਜੇਲ੍ਹ ਅਥਾਰਟिटीज ਨੇ ਜੀ ਸਿੱਧਾ ਦੇਖਿਆ ਉਹਨਾਂ ਨੂੰ ਸਿਰਫ ਫਟੇ ਬੁਲਾਉਣ ਦਾ ਉਹ ਕੀਤਾ ਜੀ ਜੇਲ੍ਹ ਦੀ ਅਥਾਰਟिटीज ਹੁੰਦੀਆਂ ਨੇ ਜੋ ਮੈਂ ਮੁਲਾਕਾਤ ਕਰਕੇ ਆਏ ਐਜ਼ ਐਨ ਐਡਵੋਕੇਟ ਆਫ ਖਾਲਸਾ ਜੀ ਬਾਬਾ ਜੀ ਦੀ ਤੇ ਫਟੇ ਬੁਲਾ ਕੇ ਆਏ ਜੀ ਬਹੁਤ ਵਧੀਆ ਉਹਨਾਂ ਦਾ ਉਹ ਹੈ ਜੀ ਜੋ ਵੀ ਗੱਲ ਕਰਨ ਦਾ ਰੁਤਬਾ ਜੀ ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰਦਾ ਸਾਰਾ ਪੂਰੇ ਦੁਨੀਆ ਦੇ ਵਿੱਚ ਤੇ ਵੱਡੇ ਸਾਂਝੀ ਕਰਕੇ ਆਏ ਬਾਕੀ ਕੇਸ ਡਿਸਕਸ ਕਰਕੇ ਕੱਲ ਦਾ ਉਹ ਜੋ ਕੱਲ ਦਾ ਸੁਪਰੀਮ ਕੋਰਟ ਦੇ ਵਿੱਚ 15 ਤਰੀਕ ਰੱਖੀ ਗਏ। ਅਜ਼ਾਦ ਤੋਂ ਵੱਲੋਂ ਵੀ ਮੰਗ ਕੀਤੀ ਗਈ ਹੈ ਕੇਂਦਰ ਸਰਕਾਰ ਨੂੰ ਮੇਰੇ ਬਚਾ ਦੇਤੀ। ਇਹ ਆ ਵੀ ਤੁਸੀਂ ਫਾਂਸੀ ਨਹੀਂ ਦੇ ਰਿਹਾ ਕੋਈ ਐਦਾਂ ਦੀ ਗੱਲਬਾਤ ਹੋਈ ਹੈ ਕੋਰਟ ਦੇ ਵਿੱਚ। ਹਾਂਜੀ ਸਰ ਉਹ ਕੱਲ ਨੂੰ ਪਤਾ ਲੱਗ ਸਕਦਾ ਜੀ ਕੱਲ ਨੂੰ ਲੱਗ ਜਾਏਗਾ ਜੀ ਪਤਾ। ਬਾਕੀ ਥੋੜੀ ਜੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ। ਜਨ ਤੱਕ ਨਹੀਂ ਕਰ ਸਕਦੇ ਹੈਗੇ ਜੀ। ਬਸ ਉਹਦੀ ਸਾਡੀ ਰਿਕਵੈਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ ਚ ਨੇ ਜੀ। ਬਹੁਤ ਵਧੀਆ ਉਹ ਕਰੀਏ ਜੀ ਫੱਟੇ ਸਾਂਝੀ ਕਰੀਏ ਜੀ। ਜੁਕੀਰ ਸਾਹਿਬ ਜਿਸ ਤਰ੍ਹਾਂ ਤੁਹਾਡੀ ਮੁਲਾਕਾਤ ਹੋਈ ਤੁਸੀਂ ਰਾ ਭਾਈ ਬਲਵੰਤ ਸਿੰਘ ਰਾਜਵਾਲ ਦੇ ਵਕੀਲ ਹੋਇਆ ਜੀ। ਹਾਂਜੀ। ਜਿਵੇਂ ਸੁਪਰੀਮ ਕੋਰਟ ਨੇ ਜਿਹੜਾ ਕਿਤੇ ਨਾ ਕਿਤੇ ਮਿਲ ਗਿਆ ਐਮਐਲ ਕਿਤੀ ਆ ਜੀ ਜਾਂ ਫਾਲਸੋਨ ਚਾਹੁੰਦਾ ਜਾਂ ਕੋਈ ਵੀ ਸਜ਼ਾ ਦਾ ਐਲਾਨ ਕੀਤਾ ਹੈ। ਕੀ ਆਖਰਕਾਰ ਇਸ ਪੈਨ ਨੂੰ ਲੈ ਕੇ ਕੋਈ ਨਾਲ ਰਾਜਵਾਲ ਨਾਲ ਗੱਲਬਾਤ ਹੋਈ ਹੈ ਜੀ ਕੋਈ ਸਮਚਨ ਹਾਂਜੀ ਉਹ ਕੱਲ ਤੇ ਰੱਖਿਆ ਗਿਆ ਜੀ। ਅੱਜ ਨੂੰ ਆਪਾਂ ਦੇਖ ਲਾਂਗੇ ਜੀ ਵੀ ਜੋ ਵੀ ਜਨਤਕ ਹੋਇਆ ਜੀ। ਬਾਕੀ ਹਲੇ ਕਾਰੇ ਗੱਲ ਲਗਾ ਤਾਂ ਪੋਣਾ ਪੋਣਾ ਕਟਾ ਪੋਣਾ ਕਟਾ ਮੁਲਾਕਾਤ ਦੇ ਪਿਛਲੇ ਆਪਾਂ ਦੇਖੀਏ ਪੋਣਾ ਕਟਾ ਮੁਲਾਕਾਤ ਹੋਈ ਹੈ ਜਿਸ ਵਿੱਚ ਜੋ ਮਹਾਮੰਤਿਕ ਪ੍ਰਧਾਨ ਤੇ ਹੋਰ ਜਿਹੜੇ ਮੈਂਦੇ ਸਬਾਤ ਮੌਜੂ ਹਸਣ ਉਹਦੇ ਵਿੱਚ ਕੋਈ ਗੱਲਬਾਤ ਕੋਈ ਕੁਝ ਦਿੱਤਾ ਹੋਵੇ ਜਾਂ ਸੋਪਾ ਜਾ ਕੋ ਪ੍ਰਸ਼ਾਦ ਨਹੀਂ ਉਹਨਾਂ ਨੇ ਕੁਝ ਵੀ ਨਹੀਂ ਆਇਆ ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ ਉਹਨਾਂ ਦੀ ਸਿਹਤ ਬਾਰੇ ਸਾਰਾ ਕੁਝ ਪੁੱਛਿਆ ਜੀ ਚੜ੍ਹਦੀ ਕਲਾ ਦੇ ਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ ਕੀ ਗੱਲ ਹੋਈ ਹੈ ਜੀ ਤੇ ਕੇਸ ਦਾ ਜੀ ਮੇਰੀ ਰਿਕਵੈਸਟ ਹੈ ਜੀ ਤਾਂ ਸੁਨੇਹਾ ਵਗੈਰਾ ਦਾ ਕਿ ਸਰ ਕਿਸੇ ਨੇ ਮੰਨਿਆ ਕਿ ਫਾਂਸੀ ਦਿੱਤੀ ਜਾਵੇ ਜਾਂ ਸਾਨੂੰ ਰਿਹਾਅ ਕੀਤਾ ਜਾਵੇ ਇਦਾਂ ਦੀ ਮੰਗ ਦੀ ਗੱਲ ਹੋਈ ਨਾ ਜੀ ਉਹ ਕੱਲ ਤੇ ਰੱਖਿਆ ਗਿਆ ਸੀ ਜੀ ਕੱਲ ਤੇ ਦੁਬਾਰਾ ਹੀ ਅਸੀਂ ਦੱਸਾਂਗੇ ਸੰਗਤ ਸੰਗਤ ਨੂੰ ਸੁਨੇਹਾ ਸੰਗਤ ਸੰਗਤ ਨੂੰ ਇਹੀ ਹੈ ਜੀ ਚੜ੍ਹਦੀ ਕਲਾ ਚ ਰਹੋ ਗੁਰਸਿੱਖੀ ਜੀਵੰਤਤਾ ਰਹੋ ਅਮਰੇਸ਼ਾ ਕੋ ਜੀ ਵੱਤ ਤੋਂ ਵੱਤ ਜੋ ਵੀ ਕਨਫਲਿਕਟਸ ਚੱਲ ਰਹੀਆਂ ਨੇ ਆਪਣੇ ਪੰਥ ਦੇ ਵਿੱਚ ਉਹ ਇਕੱਠੇ ਹੋਈਏ ਜੀ ਇਕੱਠੇ ਹੋਣ ਦਾ ਸੰਦੇਸ਼ ਉਹਨਾਂ ਨੇ ਹਰ ਵਾਰ ਪਹਿਲਾਂ ਵੀ ਦਿੰਦੇ ਆਏ ਨੇ ਜੀ ਹੁਣ ਵੀ ਉਹਨਾਂ ਨੇ ਸੰਦੇਸ਼ ਇਹੀ ਹੈ ਜੀ ਇਸ ਕੇਸ ਨੂੰ ਲੈ ਕੇ ਸਤੂਰਕੇਰ ਦੇ ਕੇਸ ਲੈ ਕੇ ਆਪ ਰਾਜੂ ਬਣਾ ਕੇ ਦਖਲ ਦਿੱਤਾ ਵੀ ਹਾਂ ਤੁਸੀਂ ਜਿਹੜਾ ਲਿਖੋਗੇ ਉਹਨਾਂ ਨੇ ਮੰਗ ਨਹੀਂ ਕੀਤੀ ਕੇਸ ਦੇ ਆਧਾਰ ਤੇ ਵੀ ਨਾਲ ਕਿਹਾ ਵੀ ਸੁਪਰੀਮ ਕੋਰਟ ਕੋ ਫੈਸਲਾ ਲਵੇ ਜਾਂ ਮੈਨੂੰ ਬਾਹਰ ਘੱਟੇ ਜਾਂ ਫਾਂਸੀ ਦੇ ਦੇ ਬਣੀ ਕੋਈ ਗੱਲ ਤਾਂ ਸਕਤੀ ਤਾਂ ਨਹੀਂ ਨਹੀਂ ਜੀ ਹਲੇ ਕੋਈ ਉਹਨਾਂ ਨੇ ਇਸ ਬਾਰੇ ਗੱਲ ਨਹੀਂ ਕੀਤੀ ਹੈਗੀ ਕੋਈ ਵੀ ਉਹਨਾਂ ਨੇ ਦੱਸਿਆ ਨਹੀਂ ਹੈਗਾ ਬਸ ਚੜਦੀ ਕਰਾਦੀ ਅਰਦਾਸ ਕਰਾਈ ਹੈ ਜੀ ਉਹਨਾਂ ਨੇ ਵਿਚਾਰਦੀ ਕਰਾ ਰਹੇ ਸਨ ਪੰਥ ਜੀ ਤੇ ਜੋ ਵੀ ਉਹ ਹੋਇਆ ਜੀ ਬਾਕੀ ਬਾਕੀ ਹਲੇ ਜੀ ਕੋਈ ਵੀ ਇਹ ਨਾਲ ਬਾਰੇ ਕੁਝ ਵੀ ਨਹੀਂ ਦੱਸਿਆ ਅੱਛਾ ਮੁਲਾ ਮੁਲਾਕਾਤ ਸਾਰੀਆਂ ਇਕੱਠੀ ਹੋਈਆਂ ਤੁਸੀਂ ਕਿ ਅਲੱਗ ਕੀਤੀਆਂ ਨਹੀਂ ਮੈਂ ਅਲੱਗ ਕੀਤੀ ਅੱਛਾ ਬਾਕੀ ਸਾਰੀਆਂ ਨਹੀਂ ਕੀਤੀ ਹਾਂਜੀ ਬਾਕੀ ਨਹੀਂ ਇਹ ਬਾਕੀ ਨਹੀਂ ਹੋਈ ਜੀ ਬਾਕੀ ਫਟੇ ਸਾਂਝੀ ਹੋਈ ਹੈ ਜੀ ਬਾਕੀ ਮੁਲਾਕਾਤ ਇਹ ਬਾਕੀ ਉਹ ਹੋਈ ਹੈ ਜੀ ਬਸ ਮੇਰੀ ਡਿਸਕਸ਼ਨ ਹੋਈ ਹੈ ਜੀ ਕੇਸ ਦੀ ਤੇ ਡਿਸਕਸ਼ਨ ਕੇਸ ਦੀ ਕਰਕੇ ਜੀ ਫਿਰ